ਸੋ ਕਹੋ ਤਲ ਗੁਰ ਸੇਵੀਐ ਅਹਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕੁਰਸਾ ਹਉ ਛੱਟੀਐ ਤੁਧ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀਐ ਸੱਜਣ ਸੱਚੇ ਪਾਤੇ ਸਾ ਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਵੇਸਾ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜੋਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾ ਸਤ ਮੰ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਸਰੀ ਚੰਤ हला चौथा पहल्ला अंकार सतगोर प्रसाद हर जी ਕ੍ਰਿਪਾ ਕਰੇ ਤਾ ਨਾਮ ਧਿਆਈਐ ਜੀਉ ਸਤ ਗੁਰ ਮਿਲ ਸੁਭਾਈ ਸਹਜ ਗੁਣ ਗਾਈਐ ਜੀਉ ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤ ਗੁਰ ਮਿਲੈ ਸੁਭਾਈ ਸਹਜ ਗੁਣ ਗਾਈਐ ਜੀਉ ਗੁਣ ਗਾਏ ਵਿਗਸ ਸਦਾ ਆਨਦ ਦੇਨਾ ਜਾਪ ਸੱਚ ਪਾਵੈ ਅਹੰਕਾਰ ਹਉ ਮੈਂ ਤਜੈ ਮਾਇਆ ਸਹਜ ਨਾਮ ਸਮਾਵੈ ਆਪ ਕਰਤਾ ਕਰੇ ਸੋ ਤਤ ਗੁਰ ਜੀਓ ਹਾਲ ਇਸ ਸਵੇ ਦਿਨ ਰਾਤ ਮੈਂ ਕਦੇ ਨਾ ਵਿਸਰੈ ਜੀਓ ਕਦੇ ਨਾ ਵਿਸਾਰੀ ਆਨ ਦਿਨ ਸਮਾਰੀ ਜਾ ਨਾਮ ਲਈਤਾ ਜੀਵਾ ਸ਼ਰਵਣੀ ਸੁਣੀ ਤਾ ਇਹੋ ਮਨ ਤ੍ਰਿਪਤਾ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾ ਸਤ ਗੁਰ ਮਿਲੇ ਆਨੰਦ ਨ ਬੇਬੇਕ ਬੁੱਧ ਵਿਚਾਰ ਅੰਦਰ ਸੱਚਾ ਨੇ ਹੋ ਪੂਰੇ ਸਤ ਗੁਰੈ ਸਤ ਸੰਗਤ ਮਿਲ ਵੜ ਪਾਗ ਤਾ ਹਰ ਰਸ ਆਵਾਏ ਜੀਉ ਆਨੰਦ ਨ ਰਹਿ ਲਵਲਾਏ ਤਾ ਸਹਜ ਸਮਾਵੈ ਜੀਓ ਸਹਜ ਸਮਾਵੈ ਤਾ ਹਰ ਮਨ ਪਾਵੈ ਸਦਾ ਅਤਿਤ ਬਿ ਰਾਗੀ पलत पलत सोबा जग अंतर राम नाम लेव लागी हरख सोग दोहाते मुक्ता ਜੋ ਪ੍ਰਭ ਕਰੇ ਸੋ ਪਾਵੇ ਸਤ ਸੰਗਤ ਮਿਲਾ ਵਡ ਭਾਗ ਤਾ ਹਰ ਰਸ ਆਵੇ ਜੀਉ ਦੁਜਾ ਪਾਏ ਦੁਖ ਹੋਏ ਮਨ ਮੁਖ ਜਮ ਜੋ ਹੈ ਜਿਉ ਹਾਈ ਹਾਈ ਕਰੇ ਦਿਨ ਰਾਤ ਮਾਇਆ ਦੁਖ ਮੋਹਿਆ ਜੀ ਮਾਇਆ ਦੁਖ ਮੋਹਿਆ ਹਉ ਮੈ ਰੋਹਿਆ ਮੇਰੀ ਮੇਰੀ ਕਰ ਤੂ ਵਿਹਾਵੇ ਜੋ ਪ੍ਰਭ ਦੇ ਤਿਸ ਚੇਤਾ ਨਹੀਂ ਅੰਤ ਗਿਆ ਪਛਤਾਵੈ ਬੇਨਾਵ ਕੋ ਸਾਥ ਨਾ ਚੱਲੈ ਪੁੱਤਰ ਕਲਤਰ ਮਾਇਆ ਤੋਹਿਆ ਦੁੱਖ ਪਾਏ ਦੁਖ ਹੋਏ ਮਨ ਮੁਖ ਜਮ ਜੋਹਿਆ ਜੀ ਕਰ ਕਿਰਪਾ ਲੈ ਹੋ ਮਿਲਾਏ ਮਹਿਲ ਹਰ ਪਾਇਆ ਜੀ ਸਦਾ ਰਹਿ ਕਰ ਜੋੜ ਪ੍ਰਭ ਮਨ ਪਾਇਆ ਜੀ ਪ੍ਰਭ ਮਨ ਪਾਵ ਤਾ ਹੁਕਮ ਸਮਾਵ ਹੁਕਮ ਮੰਨ ਸੁਖ ਪਾਇਆ ਆਨ ਦਿਨ ਜਪਤ ਰਹਿ ਦਿਨ ਰਾਤਿ ਸਹਜ ਨਾਮੁ ਧਿਆਇਆ மோ நாம நான்காவை கார்கே ਮਹਲ ਹਾਰ ਪਾਵੈ ਜੀਉ ਹਰ ਜੀਉ ਕਿਰਪਾ ਕਰੇ ਤਾ ਨਾਮ ਧਿਆਈਐ ਜੀਉ ਸਤ ਗੁਰ ਮਿਲੈ ਸੁਭਾਈ ਸਹਜ ਗੁਣ ਗਾਈਐ ਜੀਓ ਹਰ ਜੀਓ ਕਿਰਪਾ ਕਰੇ ਤਾ ਨਾਮ ਧਿਆਈਐ ਜੀਓ ਸਤ ਗੁਰ ਮਿਲੈ ਸੁਭਾਈ ਸਹਜ ਗੁਣ ਗਾਇਆ ਜੀ ਗੁਣ ਗਾਏ ਵਿਗਸ ਸਦਾ ਆਨਦੇਨ ਜਾਇਆਪ ਸੱਚ ਪਾਵੈ ਅਹੰਕਾਰ ਹਉਮੈ ਤਜੈ ਮਾਇਆ ਸਹਜ ਨਾਮ ਸਮਾਵਈ ਆਪ ਕਰਤਾ ਕਰੇ ਸੋਈ ਆਪ ਦੇਤਾ ਪਾਈਐ ਹਰ ਜੀਵ ਕਿਰਪਾ ਕਰੇ ਦਾ ਨਾਮ ਧਿਆਈਐ ਜੀਓ ਅੰਦਰ ਸਾਚਾ ਨੇ ਹੂੰ ਪੂਰੇ ਸਤ ਗੁਰਾ ਜੀਓ ਹਉ ਤਿਸ ਸੇ ਵੀ ਦਿਨ ਰਾਤ ਮੈਂ ਕਦੇ ਨਾ ਵਿਸਰੈ ਜੀਉ ਕਦੇ ਨਾ ਵਿਸਾਰੀ ਆਨ ਦਿਨ ਸਮਾਰੀ ਜਾ ਨਾਮ ਲਈਤਾ ਜੀਵਾ ਸਰਾਵਣੀ ਸੁਣੀ ਤਾਂ ਇਹੋ ਮਨ ਤ੍ਰਿਪਤ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇ ਤਾਂ ਸਤ ਗੁਰ ਮਿਲੇ ਆਨੰਦ ਨ ਬੇਬੇਕ ਬੁੱਧ ਵਿਚਾਰ ਅੰਦਰ ਸੱਚਾ ਨੇ ਹੋ ਪੂਰੇ ਸਤ ਗੁਰੈ ਸਤ ਸੰਗਤ ਮਿਲ ਵੜ ਪਾਗ ਤਾ ਹਰ ਰਸ ਆਵਾਏ ਜਿਉ ਆਨੰਦ ਨ ਰਹਿ ਲਵਲਾਏ ਤਾ ਸਹਜ ਮਾਵੇ ਜੀ ਸਹਜ ਸਮਾਵ ਤਾ ਹਰ ਮਨ ਪਾਵ ਸਦਾ ਅਤਿ ਤਬ ਰਾਗੀ ਹਲਤ ਪਲਤ ਸੋਬਾ ਜਾਗ ਅੰਤਰ ਰਾਮ ਨਾਮ ਲੈਵ ਲਾਗੀ ਹਰਖ ਸੋਗ ਦੁਹਾਤੇ ਮੁਕਤਾ ਜੋ ਪ੍ਰਭ ਕਰੇ ਸੋ ਪਾਵੈ ਸਤ ਸੰਗਤ ਮਿਲਵਾਡ ਪਾਗ ਤਾ ਹਰ ਰਸ ਆਵੈ ਜੀ ਦੁਜਾ ਪਾਏ ਦੁਖ ਹੋਏ ਮਨ ਮੁਖ ਜਮ ਜੋ ਹੈ ਜਿਉ ਹਾਈ ਹਾਈ ਕਰੇ ਦਿਨ ਰਾਤ ਮਾਇਆ ਦੁਖ ਮੋਹਿਆ ਜੀ ਮਾਇਆ ਦੁਖ ਮੋਹਿਆ ਹਉ ਮੈ ਰੋਹਿਆ ਮੇਰੇ ਮੇਰੇ ਕਰ ਤੂ ਵਿਹਾਵੇ ਜੋ ਪ੍ਰਭ ਦੇ ਤਿਸ ਚੇਤਾ ਨਹੀਂ ਅੰਤ ਗਾਇ ਪਛਤਾਵੈ ਬਿਨਵਾ ਕੋ ਸਾਥ ਨਾ ਚੱਲੈ ਪੁੱਤਰ ਕਲਤਰ ਮਾਇਆ ਤੋਹਿਆ ਦੁੱਖ ਪਾਏ ਦੁਖ ਹੋਏ ਮਨ ਮੁਖ ਜਮ ਜੋਹਿਆ ਜੀਓ ਕਰ ਕਿਰਪਾਲੇ ਹੋ ਮਿਲਾਏ ਮਹਿਲ ਹਰ ਪਾਇਆ ਜੀਓ ਸਦਾ ਰਹਿ ਕਰ ਜੋੜ ਪ੍ਰਭ ਮਨ ਪਾਇਆ ਜੀ ਪ੍ਰਭ ਮਨ ਪਾਵੈ ਤਾ ਹੁਕਮ ਸਮਾਵੈ ਹੁਕਮ ਮੰਨ ਸੁਖ ਪਾਇਆ ਆਨ ਦਿਨ ਜਪਤ ਰਹਿ ਦਿਨ ਰਾਤ ਸਹਜ ਨਾਮ ਧਿਆਇਆ ਨਾਮ ਨਾਮ ਮਿਲ ਵੜ ਆਏ ਨਾਨਕ ਨਾਮ ਮਨ ਪਾਵੈ ਕਰ ਕਿਰਪਾ ਲੇ ਹੋ ਮਿਲਾ महल